ਰਸਾਵਲ ਛੰਦ। ਚਹੂੰ ਓਰ ਢੂਕੇ ਗਜੰ ਜੂਹ ਝੂਕੇ, ਸਰੰ ਵਿਊਹ ਛੂਟੇ, ਰਿਪੰ ਸੀਸ ਫੂਟੇ। ਰਸਾਵਲ। ਉਠੇ ਨਾਦ ਭਾਰੀ, ਰਿਸੇ ਛਤਰ ਧਾਰੀ, ਘਿਰਿਓ RAM ਸੈਨੰ ਸ਼ਿਵੰ ਜੇਮ ਮੈਨੰ। ਰਸਾਵਲ। ਰਣੰ ਰੰਗ ਰਤੇ, ਤਰਸੇ ਤੇਜ ਤੱਤੇ, ਉਠੀ ਸੈਣ ਧੂਰੰ, ਰਹਿਓ ਗਹਿਣ ਪੂਰੰ। ਰਸਾਵਲ। ਘਣੇ ਢੋਲ ਬੱਜੇ, ਮਹਾਬੀਰ ਗੱਜੇ, ਮਨੋ ਸਿੰਘ ਛੁੱਟੇ, ਇਮੰ ਵੀਰ ਜੁਟੇ। ਰਸਾਵਲ। ਕਰੈ ਮਾਰ ਮਾਰੰ, ਬਕੈ ਬਿਕਰਾਰੰ, ਗਿਰੇ ਅੰਗ ਭੰਗੰ, ਦਵੰ ਜਾਨ ਦੰਗੰ। ਰਸਾਵਲ।
ਹਾਂਜੀ ਹਾਂਜੀ।
ਘਣੇ ਢੋਲ ਬੱਜੇ, ਘਣੋ ਪਣੋ ਪੱਪੇ ਨਾਲ ਕਹਿੰਦੇ ਜੀ।
ਘਣੋ ਨਾ ਜੀ, ਘਣੇ ਪਾਠ ਹੈ ਵੀਰ, ਘਣੋ ਨਹੀਂ ਹੈ, ਘਣੇ ਹੈ।
ਘਣੇ ਢੋਲ ਵੱਜੇ, ਮਹਾਬੀਰ ਗੱਜੇ, ਮਨੋ ਸਿੰਘ ਛੁੱਟੇ, ਇਮੰ ਵੀਰ ਜੁਟੇ। ਰਸਾਵਲ। ਕਰੈ ਮਾਰ ਮਾਰੰ, ਬਕੈ ਬੇਕਰਾਰੰ, ਗਿਰੇ ਅੰਗ ਭੰਗੰ, ਦਵੰ ਜਾਨ ਦੰਗੰ। ਰਸਾਵਲ। ਗਏ ਛੂਟ ਅਸਤਰੰ, ਭਜੇ ਹਵੈ ਨਿਰਸਤਰੰ।
ਨਿਰਸਤਰੰ।
ਨਿਰਸਤਰੰ। ਖਿਲੇ ਸਾਰ ਬਾਜੀ, ਤੁਰੇ ਤੁੰਦ ਤਾਜੀ। ਰਸਾਵਲ ਛੰਦ।
ਨਾ, ਛੰਦ ਨਹੀਂ ਹੈ।
ਅੱਛਾ ਜੀ, ਇੱਥੇ ਰਸਾਵਲ ਛੰਦ।
ਹਾਂਜੀ, ਰਸਾਵਲ ਹੀ ਹੈ ਇਕੱਲਾ।
ਰਸਾਵਲ। ਭੁਜਾ ਠੋਕ ਬੀਰੰ, ਕਰੇ ਘਾਏ ਤੀਰੰ, ਨੇਜੇ ਗੱਡ ਗਾਡੇ, ਮੱਚੇ ਬੈਰ ਬਾਡੇ। ਰਸਾਵਲ। ਘਣੰ ਘਾਏ ਪੇਲੇ, ਮਨੋ ਫਾਗ ਖੇਲੇ, ਕਰੇ ਬਾਣ ਬਰਖਾ, ਭਏ ਜੀਤ ਕਰਖਾ। ਰਸਾਵਲ। ਗਿਰੇ ਅੰਤ ਘੂਮੰ, ਮਨੋ ਬ੍ਰਿਛ ਝੂਮੰ, ਟੁੱਟੇ ਸ਼ਸਤਰ ਅਸਤਰੰ, ਭਜੈ ਹੋਇ ਨਿਰਸਤਰੰ। ਰਸਾਵਲ। ਜਿਤੇ ਛਤਰ ਆਏ, ਤਿਤੇ RAM ਘਾਏ, ਚਲੇ ਭਾਜ ਸਰਬੰ, ਭਇਓ ਦੂਰ ਗਰਭੰ। ਭੁਜੰਗ। ਮਹਾਸ਼ਸਤਰ ਧਾਰੇ, ਚਲਿਓ ਆਪ ਭੂਪੰ, ਲਏ ਸਰਬ ਸੈਨਾ, ਕੀਏ ਆਪ ਰੂਪੰ। ਅਨੰਤ ਅਸਤਰ ਛੋਰੇ, ਭਇਓ ਜੁਧ ਮਾਨੰ, ਪ੍ਰਭਾ ਕਾਲ ਮਾਨੋ, ਸਭੈ ਰਸਮ ਭਾਨੰ। ਭੁਜੰਗ। ਭੁਜਾ ਠੋਕ ਭੂਪੰ, ਕੀਓ ਜੁਧ ਐਸੇ, ਮਨੋ ਵੀਰ ਬ੍ਰਿਤਰਾਸੁਰੇ ਇੰਦਰ ਜੈਸੇ।
ਹਾਂ, ਵ੍ਰਿਤਰਾਸੁਰੇ ਇਕੱਠਾ ਪਾਠ ਹੈ, ਵ੍ਰਿਤਾਸੁਰ ਦਾ।
ਸਭੈ ਕਾਟ ਰਾਮੰ। ਸਭੈ ਕਾਟ ਰਾਮੰ, ਕੀਓ ਬਾਹਿ ਹੀਨੰ, ਹਤੀ ਸਰਬ ਸੈਨਾ, ਭਇਓ ਗਰਭ ਛੀਨੰ। ਭੁਜੰਗ। ਗਹਿਓ ਰਾਮ ਪਾਣੰ, ਕੁਠਾਰੰ ਕਰਾਲੰ, ਕਟੀ ਸੁੰਡ ਸੀ ਰਾਜ ਬਾਹੰ ਵਿਸਾਲੰ। ਭਏ ਅੰਗ ਭੰਗੰ, ਕਰੰ ਕਾਲ ਹੀਣੰ, ਗਇਓ ਗਰਭ ਸਰਬੰ, ਭਈ ਸੈਣ ਛੀਣੰ। ਭੁਜੰਗ। ਰਹਿਓ ਅੰਤ ਖੇਤੰ, ਅਚੇਤੰ ਨਰੇਸੰ, ਬਚੇ ਵੀਰ ਜੇਤੇ, ਗਏ ਭਾਜ ਦੇਸੰ। ਲਈ ਛੀਨ ਛਾਉਨੀ, ਕਰੇ ਛਤਰ ਘਾਤੰ, ਚਰੰ ਕਾਲ ਪੂਜਾ, ਕਰੀ ਲੋਗ ਮਾਤੰ।
ਇਤ ਸ੍ਰੀ ਬਚਿੱਤਰ ਨਾਟਕੇ ਰਾਜਾ ਸਹੰਸਰ ਬਾਹ ਬਧ ਹੈ ਸਮਾਪਤ ਮਸਤ।
ਠੀਕ ਹੈ।
ਸ੍ਰੀ ਭਗਉਤੀ ਜੀ ਸਹਾਇ। ਭੁਜੰਗ ਪ੍ਰਯਾਤ ਛੰਦ। ਲਈ ਛੀਨ ਛਾਉਨੀ ਕਰੇ ਬਿਪ ਭੂਪੰ।